ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਆਪਾਂ ਨੂੰ ਪਤਾ ਹੈ ਬਾਬਾ ਫਰੀਦ University of Health Science Faridkot ਵੱਲੋਂ Online ਐਪਲੀਕੇਸ਼ਨ ਹੈ ਜਿਹੜੀਆਂ ਉਹ ਮੰਗੀਆਂ ਜਾ ਰਹੀਆਂ ਹੈਗੀਆਂ। ਇਹ ਐਪਲੀਕੇਸ਼ਨ ਤੇਰਾਂ ਦੋ ਦੋ ਹਜ਼ਾਰ ਛੱਬੀ ਨੂੰ ਸਟਾਰਟ ਹੋ ਚੁੱਕੀਆਂ ਅਤੇ ਆਖਰੀ ਤਰੀਕ ਹੈ ਜਿਹੜੀ ਉਹ ਪੰਜ ਮਾਰਚ ਦੋ ਹਜ਼ਾਰ ਛੱਬੀ ਹੋਣ ਵਾਲੀ ਹੈ ਅਪਲਾਈ ਕਰਨ ਦੀ, ਠੀਕ ਹੈ। ਅਤੇ ਇਸ ਇਹ ਇਹਨਾਂ ਦੇ ਵਿੱਚ ਬੇਟਾ ਆਪਾਂ ਨੂੰ ਪਤਾ ਹੈਗਾ ਸਟਾਫ ਨਰਸ ਦੀਆਂ ਜਿਹੜੀਆਂ ਹੈਗੀਆਂ ਉਣਾਹਠ ਪੋਸਟਾਂ ਹੈਗੀਆਂ, ਮੈਡੀਕਲ ਲੈਬ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ, ਆਪਰੇਸ਼ਨ ਥੀਏਟਰ ਅਸਿਸਟੈਂਟ ਦੀਆਂ ਬੇਟਾ ਚਾਰ ਪੋਸਟ ਹੈਗੀਆਂ। ਇਹ ਸਾਰੀਆਂ ਪੋਸਟਾਂ ਬੇਟਾ ਇਹ ਆਪਣੇ ਕੋਲ Doctor B R Ambedkar State Institute of Medical Sciences Mohali ਦੇ ਅੰਡਰ ਹੈ ਬੇਟਾ। ਇਹ ਚੀਜ਼ ਜਿੰਨੀਆਂ ਵੀ ਉਣਾਹਠ ਸਟਾਫ ਨਰਸ ਦੀਆਂ ਪੋਸਟਾਂ, ਮੈਡੀਕਲ ਲੈਬ ਟੈਕਨੀਸ਼ੀਅਨ ਦੋ ਪੋਸਟਾਂ ਹੈਗੀਆਂ ਅਤੇ ਆਪਰੇਸ਼ਨ ਥੀਏਟਰ ਅਸਿਸਟੈਂਟ ਦੀਆਂ ਚਾਰ ਪੋਸਟਾਂ। ਇਹ ਸਾਰੀਆਂ ਦੀਆਂ ਸਾਰੀਆਂ ਬੇਟਾ ਪੋਸਟਾਂ ਆਪਣੇ ਕੋਲ ਮੈਡੀਕਲ ਜਿਹੜਾ ਕਾਲਜ ਹੈਗਾ ਗਾ Doctor B R Ambedkar State Institute ਬੇਟਾ ਮੋਹਾਲੀ, ਉਹਦੇ ਅੰਡਰ ਇਹ ਰੈਗੂਲਰ ਪੋਸਟ ਹੈ ਅਤੇ ਇਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਜਿਹੜੀ ਤਰੀਕ ਹੈਗੀ ਉਹ ਬੇਟਾ ਆਪਣੇ ਕੋਲ ਪੰਜ ਮਾਰਚ ਦੋ ਹਜ਼ਾਰ ਛੱਬੀ ਹੈ। ਬੇਟਾ, ਜੇਕਰ ਕੋਈ ਵੀ ਬੱਚਾ Online ਕੋਚਿੰਗ ਲੈਣਾ ਚਾਹੁੰਦਾ ਹੈਗਾ ਜਾਂ ਫਿਰ ਬਹੁਤ ਹੀ ਵਧੀਆ ਤਰੀਕੇ ਨਾਲ ਬਣੇ ਹੋਏ ਨੋਟਸ, ਚਾਹੇ ਉਹ ਸਟਾਫ ਨਰਸ ਦੇ ਹੈ, ਚਾਹੇ ਮੈਡੀਕਲ ਲੈਬ ਟੈਕਨੀਸ਼ੀਅਨ ਦੇ ਹੈ, ਚਾਹੇ ਆਪਣੇ ਕੋਲ ਆਪਣੇ ਕੋਲ ਆਪਰੇਸ਼ਨ ਥੀਏਟਰ ਅਸਿਸਟੈਂਟ ਦੇ ਹੈ, ਪੁਰਾਣੇ ਪੇਪਰ ਵੀ ਬੇਟਾ ਤੁਹਾਨੂੰ ਜਿਹੜੇ ਬਾਬਾ ਫਰੀਦ University of Health Science ਵੱਲੋਂ ਲਏ ਗਏ ਨੇ ਉਹ ਵੀ ਮਿਲ ਜਾਣਗੇ, Online ਕੋਚਿੰਗ ਵੀ ਮਿਲ ਜਾਏਗੀ ਅਤੇ ਨੋਟਸ ਵੀ ਮਿਲ ਜਾਣਗੇ। ਤੁਸੀਂ ਕੀ ਕਰਨਾ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਨਾ। ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਮੇਰੇ ਚੈਨਲ ਨੂੰ ਜੁਆਇਨ ਕਰਨਾ ਵੀ ਨਾ ਭੁੱਲਣ। ਜੁਆਇਨ ਕਰਨ ਦਾ ਬੈਨੀਫਿਟ ਇਹੀ ਹੁੰਦਾ ਹੈਗਾ ਕਿ ਜਿੰਨੀਆਂ ਵੀ ਪੁਰਾਣੀਆਂ ਪੈਰਾਮੈਡੀਕਲ ਐਗਜ਼ਾਮ ਦੇ ਲਈ ਬੇਟਾ ਵੀਡੀਓਜ਼ ਅਪਲੋਡ ਹੋਈਆਂ ਹੋਈਆਂ ਉਸ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਨਾਲ ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਇਸ ਕਰਕੇ ਹੁਣ ਆਪਣਾ ਫੋਨ ਚੱਕੋ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰੋ। Thank you so much for watching my channel Education Hub, Bombay Institute, Mansa ਤੇ ਪਟਿਆਲਾ।